ਸਾਡੇ ਪਿਆਰੇ ਨਿੱਕੇ ਸ਼ੁਭ ਨੂੰ ਟਰੈਕਟਰ ਟਰਾਲੀਆਂ ਦੇ ਨਾਲ ਇੰਨਾ ਜ਼ਿਆਦਾ ਪਿਆਰ ਹੈ ਕਿ ਉਸਨੇ ਆਪਣੀਆਂ ਕਿਤਾਬਾਂ ਨੂੰ ਇੱਕ ਸਾਈਡ ਤੇ ਰੱਖ ਕੇ ਟਰੈਕਟਰ ਟਰਾਲੀ ਨੂੰ ਆਪਣੇ ਹੱਥ ਦੇ ਵਿੱਚ ਫੜ ਲਿਆ ਅਤੇ ਉਸ ਤੋਂ ਬਾਅਦ ਆਪਣੀ ਟਰੈਕਟਰ ਟਰਾਲੀ ਦੇ ਨਾਲ ਖੇਡਣ ਲੱਗਾ। ਨਿੱਕੇ ਸ਼ੁਭ ਨੇ ਕਾਪੀਆਂ ਵੱਲੋਂ ਅਤੇ ਬਾਕੀ ਸਾਰਿਆਂ ਵੱਲੋਂ ਆਪਣਾ ਸਾਰਾ ਫੋਕਸ ਹਟਾ ਲਿਆ ਅਤੇ ਸਾਰਾ ਫੋਕਸ ਆਪਣੇ ਛੋਟੇ ਜਿਹੇ 911 ਤੇ ਲਗਾ ਦਿੱਤਾ ਅਤੇ ਮਾਤਾ ਵੱਲ ਦੇਖ ਕੇ ਕਹਿੰਦਾ ਹੈ ਕਿ ਇਸ ਨੂੰ ਸਹੀ ਕਰਕੇ ਦਿਓ। ਬਾਕੀ ਦੀ ਵੀਡੀਓ ਦੇਖੋ ਤੁਸੀਂ। ਸਾਡੇ ਪਿਆਰੇ ਨਿੱਕੇ ਸ਼ੁਭ ਦੀ ਇੱਕ ਹੋਰ ਆਦਤ ਸਾਨੂੰ ਪਤਾ ਚੱਲ ਗਈ ਹੈ ਕਿ ਜਦੋਂ ਉਹ ਨਾਰਾਜ਼ ਹੁੰਦਾ ਹੈ ਤਾਂ ਆਪਣੇ ਸਿਰ ਨੂੰ ਇੱਧਰ ਉੱਧਰ ਮਾਰਨ ਲੱਗ ਜਾਂਦਾ ਹੈ। ਇਸ ਤਰ੍ਹਾਂ ਨਿੱਕੇ ਸ਼ੁਭ ਨੇ ਵੀਡੀਓ ਦੇ ਵਿੱਚ ਘੱਟੋ ਘੱਟ ਵੀ 4-5 ਵਾਰ ਕੀਤਾ। ਨਿੱਕਾ ਸ਼ੁਭ ਜਿੱਦ ਕਰ ਰਿਹਾ ਸੀ ਕਿ ਮੈਂ ਹੋਰ ਕੇਕ ਨਹੀਂ ਕੱਟਣਾ, ਮੈਨੂੰ ਛੱਡ ਦਿਓ, ਮੈਂ ਆਪਣੇ ਟਰੈਕਟਰ ਦੇ ਨਾਲ ਖੇਡਣਾ ਹੈ ਅਤੇ ਸਾਰੇ ਜਾਣੇ ਨਿੱਕੇ ਸ਼ੁਭ ਦੇ ਵੱਲ ਦੇਖ ਕੇ ਹੱਸ ਰਹੇ ਸੀ। ਨਿੱਕਾ ਸ਼ੁਭ ਬਾਰ-ਬਾਰ ਸਿਰ ਮਾਰ ਰਿਹਾ ਸੀ ਕਿ ਮੈਨੂੰ ਛੱਡ ਦਿਓ, ਮੈਂ ਆਪਣੇ ਟਰੈਕਟਰ ਦੇ ਨਾਲ ਖੇਡਣਾ ਹੈ ਅਤੇ ਮਾਤਾ ਜੀ ਉਸ ਨੂੰ ਬਾਰ-ਬਾਰ ਬਹਿਲਾ ਕੇ ਕਹਿ ਰਹੇ ਕਿ ਇੱਧਰ ਦੇਖ, ਤੇਰੇ ਵਾਸਤੇ ਹੋਰ ਵੀ ਖਿਡੌਣੇ ਆਏ ਹਨ। ਧੰਨਵਾਦ।